ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ਼੍ਰੀ ਕੇਸਗੜ੍ਹ Shri anandpur sahib ਜੀ ਵਿਖੇ ਹੋਲੇ ਮਹੱਲੇ ਦੀ ਆਰੰਭਤਾ ਜਿਹੜੀ ਹੈ, ਉਹ ਅੱਜ ਨਗਾਰਿਆਂ ਦੀਆਂ ਚੋਟਾਂ ਲਾ ਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਤੋਂ ਪ੍ਰਾਰੰਭ ਕੀਤੀ ਗਈ ਹੈ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀਆਂ ਭਰੀਆਂ ਨੇ ਔਰ ਸਵੇਰੇ ਤਕਰੀਬਨ 9 ਵਜੇ ਸ਼੍ਰੀ ਕੀਰਤਪੁਰ ਸਾਹਿਬ ਜੀ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਪਹਿਲੇ ਪੜਾਅ ਦਾ holla mohalla ਜਿਹੜਾ ਹੈ, ਸ਼੍ਰੀ ਕੀਰਤਪੁਰ ਸਾਹਿਬ ਜੀ ਵਿਖੇ 21 ਤੋਂ ਲੈ ਕੇ 23 ਤਰੀਕ ਤੱਕ ਮਨਾਇਆ ਜਾਵੇਗਾ ਔਰ 24 ਤੋਂ ਲੈ ਕਰਕੇ 26 ਤਰੀਕ ਤੱਕ ਦੂਜੇ ਪੜਾਅ ਦਾ holla mohalla ਤਖਤ ਸ਼੍ਰੀ kesgarah sahib Shri anandpur sahib ਜੀ ਵਿਖੇ ਮਨਾਇਆ ਜਾਵੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸੇ ਭਰ ਕੇ, ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਜਿਹਦੀ ਆਜ਼ਾਦ ਹਸਤੀ ਹੋਊਗੀ, ਜਿਹੜਾ ਧਰਮ ਨਿਰਪੱਖਤਾ ਦੇ ਵਿੱਚ ਤੇ ਸਰਬੱਤ ਦੇ ਭਲੇ ਤੇ ਪੂਰਾ ਵਿਚਰੂਗਾ, ਉਹ ਸਤਿਗੁਰੂ ਜੀ ਨੇ ਕੌਮ ਦੀ ਸਿਰਜਣਾ ਕੀਤੀ 1699 ਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਸਾਲ ਬਾਅਦ ਸਤਿਗੁਰੂ ਜੀ ਨੇ ਸਾਰੀ ਕੌਮ ਨੂੰ ਆਦੇਸ਼ ਕੀਤਾ ਕਿ holla mohalla, ਕਿਉਂਕਿ ਇਹ ਸਿੱਖ ਧਰਮ ਦੀ ਵਿਲੱਖਣਤਾ ਵੀ ਆ, ਸਾਰੇ ਧਰਮਾਂ ਦੇ ਜਿੰਨੇ ਵੀ ਤਿਉਹਾਰ ਆ ਉਹ ਮੁਬਾਰਕ ਆ, ਪਰ ਸਿੱਖ ਪੰਥ ਦੇ ਵਿੱਚ ਸਤਿਗੁਰੂ ਜੀ ਨੇ ਇਹਨਾਂ ਤਿਉਹਾਰਾਂ ਨੂੰ ਆਪਣੇ ਢੰਗ ਦੇ ਨਾਲ ਮਨਾਉਣ ਦੀ ਪ੍ਰੇਰਨਾ ਕੀਤੀ। ਸਾਡੇ ਮਹੱਲਾ ਮਨਾਇਆ ਜਾਂਦਾ, ਹੋਲਾ ਭਾਵੇਂ ਹੋਲੀ ਦੂਸਰਾ ਧਰਮ ਉਹਨਾਂ ਦੀ ਇਹ ਇੱਕ ਤਿਉਹਾਰ ਆ, ਪਰ ਸਤਿਗੁਰੂ ਜੀ ਨੇ ਫਿਰ ਸਮੁੱਚੀ ਕੌਮ ਨੂੰ ਇੱਕ ਥਾਂ ਇਕੱਤਰ ਕਰਕੇ ਉਹਨਾਂ ਦੇ ਵਿੱਚ ਬਾਹੂ ਬਲ ਵੀ ਭਰਿਆ, ਆਤਮਿਕ ਬਲ ਦੇ ਨਾਲ ਸਰੀਰਕ ਬਲ ਵੀ ਭਰਿਆ। ਤੇ ਇਹੀਓ ਕਾਰਨ ਆ ਕਿ ਅੱਜ ਇੰਨਾ ਚਿਰ ਹੋਣ ਤੋਂ ਬਾਅਦ, 324 ਸਾਲ ਤੋਂ ਬਾਅਦ ਅੱਜ ਵੀ ਖਾਲਸਾ ਪੰਥ ਉਹ 1700 ਜਿਹੜੀਆਂ ਸਤਿਗੁਰੂ ਜੀ ਨੇ ਪਿਰਤਾਂ ਪਾਈਆਂ, ਨਗਾਰੇ ਵੱਜ ਰਹੇ ਆ। ਇਹ ਉਸ ਗੱਲ ਦਾ ਪ੍ਰਤੀਕ ਆ। ਉਦੋਂ ਤਾਂ ਸਤਿਗੁਰੂ ਜੀ ਨੇ ਕੋਈ ਰਾਜ ਸੱਤਾ ਕਾਇਮ ਨਹੀਂ ਸੀ ਕਰਨੀ, ਪਰ ਖਾਲਸੇ ਨੂੰ ਇਹ ਵਿਰਾਸਤ ਏਡੀ ਵੱਡੀ ਬਖਸ਼ ਦਿੱਤੀ। ਜਦ ਤੱਕ ਖਾਲਸਾ ਪਵਿੱਤਰ ਗੁਰਬਾਣੀ ਨਾਲ ਜੁੜਿਆ ਰਹੂ, ਜਦ ਤੱਕ ਖਾਲਸਾ ਆਪਣੀਆਂ ਪਰੰਪਰਾਵਾਂ ਨਾਲ ਜੁੜਿਆ ਰਹੂ, ਸਤਿਗੁਰੂ ਜੀ ਤਾਣ ਦੇਣਗੇ। ਅੱਜ ਸਾਰੀਆਂ ਵਿਰੋਧੀਆਂ ਦਾ ਕੇਵਲ ਤਾਂ ਕੇਵਲ ਇੱਕੋ ਗੱਲ ਤੇ ਜ਼ੋਰ ਲੱਗਾ ਆ ਵੀ ਇਹਨਾਂ ਦੀਆਂ ਸੰਸਥਾਵਾਂ ਨੂੰ ਕਿਵੇਂ ਖਤਮ ਕਰਨਾ, ਇਹਨਾਂ ਦੀਆਂ ਪਰੰਪਰਾਵਾਂ ਨੂੰ ਕਿਵੇਂ ਖਤਮ ਕਰਨਾ, ਪਰ ਸਤਿਗੁਰੂ ਜੀ ਕਿਰਪਾ ਕਰਨ ਇਹ ਖਤਮ ਨਹੀਂ ਹੋਣੀਆਂ। ਸਤਿਗੁਰੂ ਜੀ ਦੇ ਵੇਲੇ ਵੀ ਜਿਹੜੇ ਖਾਤਮੇ ਕਰਦੇ ਸੀ ਉਹ ਆਪ ਖਤਮ ਹੋ ਗਏ, ਅੱਜ ਕੋਈ ਨਾਂ ਲੈਣ ਨੂੰ ਤਿਆਰ ਨਹੀਂ। ਤੇ ਖਾਲਸਾ ਗੁਰੂ ਦਸਮ ਪਾਤਸ਼ਾਹ ਦਾ ਸਾਜਿਆ, ਇਹਦੀ ਜਿਹੜੀ ਜਿੰਨਾ ਚਿਰ ਇਹ ਧਰਤੀ ਰਹਿਣੀ, ਅਸਮਾਨ ਜ਼ਮੀਨ ਰਹਿਣਾ, ਇਹਦੀ ਅੱਡਰੀ ਤੇ ਵੱਖਰੀ ਪਛਾਣ ਇਸੇ ਤਰ੍ਹਾਂ ਚੱਲਦੀ ਰਹਿਣੀ। ਸਾਰੀ ਸੰਗਤ ਨੂੰ ਆਪਾਂ ਸ਼ੁਰੂਆਤ ਕੀਤੀ ਅੱਜ ਦੇ ਪਵਿੱਤਰ ਦਿਹਾੜੇ ਤੇ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ, ਕਾਮਨਾ ਵੀ ਕਰਦਾ ਕਿ ਆਉਂਦੇ 6 ਦਿਨ ਲਗਾਤਾਰ ਨਿਰੰਤਰ ਇਹ holla mohalla ਚੱਲਣਾ, ਇਹਦੇ ਵਿੱਚ ਸ਼ਮੂਲੀਅਤ ਵੀ ਕਰੀਏ ਤੇ ਗੁਰੂ ਦੀਆਂ ਪਰੰਪਰਾਵਾਂ ਦੇ ਅਨੁਕੂਲ ਆਈਏ ਵੀ, ਕੋਈ ਇਹੋ ਜਿਹੇ ਕਾਰਜ ਨਾ ਕਰੀਏ ਜਿਨ੍ਹਾਂ ਕਾਰਜਾਂ ਦੇ ਨਾਲ ਮੁੜ ਸਾਨੂੰ ਪਛਤਾਵਾ ਕਰਨਾ ਪਵੇ। ਗੁਰੂ ਗੁਰੂ ਕਰਦੇ ਜਾਈਏ, ਗੁਰੂ ਗੁਰੂ ਕਰਦੇ ਜਾਈਏ। ਬਹੁਤ ਬਹੁਤ ਧੰਨਵਾਦ।
ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਪਾਵਨ ਫੁਰਮਾਨ ਬਖਸ਼ਿਸ਼ ਕਰਕੇ ਸੰਗਤਾਂ ਨੂੰ ਕਿਰਤਾਰਥ ਕਰੋ। ਨਗਾਰਿਆਂ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੋਲਤ ਹੈ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ। ਵਾਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ। ਬੋਲੇ ਸੋ ਨਿਹਾਲ।
324ਵੇਂ ਹੋਲੇ ਮਹੱਲੇ ਦੀ ਆਰੰਭਤਾ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪ ਸਭਨਾਂ ਨੂੰ ਹਾਰਦਿਕ ਮੁਬਾਰਕਬਾਦ ਦਿੰਦਾ। ਅੱਜ ਤੋਂ 27 ਵਰ੍ਹੇ ਪਹਿਲਾਂ ਹਿਮਾਚਲ ਦੇ ਪਿੰਡ ਜੋਗੋ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਦੀ ਆਰੰਭਤਾ ਹੋਈ, ਜੋ ਕਿ ਹਰ ਸਾਲ ਵੱਡੀ ਸੰਗਤ ਦੇ ਕਾਫਲੇ ਦੇ ਨਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਖੋ ਵੱਖਰੇ ਪਿੰਡਾਂ ਤੋਂ ਹੁੰਦਾ ਹੋਇਆ ਪਹੁੰਚਦਾ ਹੈ। ਸਤਿਗੁਰਾਂ ਦੇ ਪਾਵਨ ਦਰਬਾਰ ਸਜਾਏ ਜਾਂਦੇ ਨੇ, ਕਥਾ ਕੀਰਤਨ ਕੀਤੀ ਜਾਂਦੀ ਹੈ। ਅਰਦਾਸ ਤੋਂ ਉਪਰੰਤ ਪੰਜ ਨਗਾਰੇ ਵਜਾ ਕੇ ਹਰ ਵਾਰ ਹੋਲੇ ਮਹੱਲੇ ਦੀ ਆਰੰਭਤਾ ਕੀਤੀ ਜਾਂਦੀ ਹੈ। ਮਹੱਲਾ ਖੇਡਣਗੇ। ਕਲਗੀਧਰ ਪਾਤਸ਼ਾਹ ਨੇ ਕਿਹਾ, "ਔਰਨ ਕੀ ਹੋਲੀ ਮਮ ਹੋਲਾ, ਕਿਹੋ ਗੋਬਿੰਦ ਸਿੰਘ ਬਚਨ ਅਮੋਲਾ।" ਬਸ ਉਦੋਂ ਤੋਂ ਸੰਨ 1700 ਤੋਂ 324 ਸਾਲ ਹੋ ਗਏ holla mohalla ਆਰੰਭ ਹੋਏ ਨੂੰ, ਜਿਹੜਾ ਖਾਲਸੇ ਦੀ ਵੱਖਰੀ ਹੋਂਦ ਤੇ ਪ੍ਰਤੀਕ ਦਾ ਨਿਸ਼ਾਨ ਹੈ, ਖਾਲਸੇ ਦੀ ਚੜ੍ਹਦੀ ਕਲਾ ਦਾ ਨਿਸ਼ਾਨ ਹੈ। ਸਭਨਾਂ ਨੂੰ ਹੋਲੇ ਮਹੱਲੇ ਦੀ ਬਹੁਤ ਬਹੁਤ ਜਿੱਥੇ ਮੈਂ ਵਧਾਈ ਦੇਣਾ, ਇਹਦੇ ਨਾਲ ਹੀ ਤੁਹਾਡੇ ਤੋਂ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ? ਪਤਾ ਲੱਗਾ ਹੈ, ਬੜੀ ਦੁਖਦਾਈ ਘਟਨਾ ਹੈ। ਜੋਗੋ ਤੋਂ ਹਰ ਸਾਲ ਨਗਰ ਕੀਰਤਨ ਹੋਲੇ ਮਹੱਲੇ ਦੀ ਆਰੰਭਤਾ ਕਰਾਉਣ ਵਾਸਤੇ ਉਹ ਨਗਰ ਕੀਰਤਨ ਉੱਥੋਂ ਆਰੰਭ ਹੁੰਦਾ ਹੈ ਔਰ ਨਗਰ ਕੀਰਤਨ ਦੇ ਦੌਰਾਨ ਟਰੈਕਟਰ ਤੇ ਵੀਰ ਉਹ ਸਟੰਟ ਕਰ ਰਿਹਾ ਸੀ। ਉਹ ਸਟੰਟ ਕਰਦਿਆਂ ਹੋਇਆਂ ਅਚਾਨਕ ਉਹ ਟਰੈਕਟਰ ਪਲਟ ਗਿਆ ਔਰ ਦੋ ਨੌਜਵਾਨਾਂ ਦੀ ਉੱਥੇ ਮੌਤ ਹੋਈ।
ਕੀ ਅਪੀਲ ਕਰੋਗੇ, ਕਿਉਂਕਿ ਹਜੇ ਤਾਂ ਪਹਿਲਾ ਦਿਨ ਹੈ ਜੀ, ਅੱਗੇ ਅੱਗੇ ਜਿਹੜਾ ਹੋਰ ਵੀ ਆਪਣੇ ਮੁਕਾਮ ਤੱਕ holla mohalla ਹੋਏਗਾ, ਕੀ
ਮੈਂ ਤਾਂ ਜਿਹੜੇ ਪਿੰਡਾਂ ਦੇ ਵਿੱਚ ਜਦੋਂ ਨੌਜਵਾਨ ਤੁਰਦੇ ਨੇ ਟਰੈਕਟਰ ਟਰਾਲੀਆਂ ਲੈ ਕਰਕੇ, ਔਰ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਨੀ ਚਾਹੀਦੀ ਹੈ ਸਿਆਣੇ ਬਜ਼ੁਰਗਾਂ ਨੂੰ ਕਿ ਜਦੋਂ ਤੁਸੀਂ ਜਾਂਦੇ ਹੋ, ਉੱਥੇ ਜਾ ਕੇ ਹੁੱਲੜਬਾਜ਼ੀ ਨਹੀਂ ਕਰਨੀ, ਆਪਾਂ ਸਟੰਟ ਨਹੀਂ ਕਰਨੇ, ਆਪਾਂ ਗੁਰੂ ਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ holla mohalla ਮਨਾਉਣਾ ਹੈ। ਔਰ ਨੌਜਵਾਨ ਵੀਰਾਂ ਨੂੰ ਵੀ ਖਾਸ ਕਰਕੇ ਬੇਨਤੀ ਹੈ ਕਿ ਜਾਨਾਂ ਬਹੁਤ ਕੀਮਤੀ ਨੇ, ਇਸ ਕਰਕੇ ਜਾਨੀ ਮਾਲੀ ਨੁਕਸਾਨ ਨਾ ਹੋਵੇ, ਆਪਾਂ ਗੁਰੂ ਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ holla mohalla ਮਨਾਈਏ, ਨਾ ਕਿ ਟਰੈਕਟਰਾਂ ਉੱਤੇ ਸਟੰਟ ਕਰਕੇ ਜਾਂ ਮੋਟਰਸਾਈਕਲਾਂ ਉੱਤੇ ਸਟੰਟ ਕਰਕੇ।
ਕੀ ਕਾਰਨ ਹੈ ਵੀ ਵਾਰ-ਵਾਰ ਅਪੀਲ ਦੇ ਬਾਵਜੂਦ ਵੀ ਐਜ਼ it is ਸਥਿਤੀ ਹੈ ਜੀ, ਹੁਣ ਵੀ ਅੱਜ?
ਹਰਦੇਵ ਜੀ, ਇੱਕ ਸਟਿੱਲ ਕਰਾ ਦਿਓ ਪ੍ਰਧਾਨ ਜੀ ਨੂੰ ਨਾਲ ਲਿਆ ਕੇ।
ਯਾਰ ਉਹਨੂੰ ਕਿਹਾ ਪਿੱਛੇ ਆ ਜਾਓ, ਜ਼ਿਆਦਾ ਕੀ ਕਰੀ ਜਾਂਦੇ ਯਾਰ।
ਤਾਰਾਂ ਇੰਨੀਆਂ ਕਿ ਉਹਦੇ ਕੋਲ।
ਪਿੱਛੇ ਆ ਜਾਓ ਯਾਰ ਭਾਜੀ ਨਾਲ।
ਮੈਨੇਜਰ ਵੀ ਰਹਿ ਕੇ ਗਏ ਇੱਥੇ, ਵੱਡੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਨੇ ਦਿੱਤੀ ਹੈ। ਤੇ ਨਾ ਨਾ ਵੱਟ ਕੰਨ ਚਾੜਨਾ ਜੀ।
ਓ ਯਾਰ ਥੱਲੇ ਕਰ ਲਓ ਭਾਜੀ, ਕੀ ਕਰੀ ਜਾਂਦਾ ਯਾਰ। ਥੱਲੇ ਕਰਾ ਲਓ ਫੋਨ, ਥੱਲੇ ਦੇਖੋ, ਉਹਨੂੰ ਫੋਨ ਕਰ ਲਓ ਮਾੜਾ ਥੱਲੇ। ਕਮਾਲ ਹੈ ਯਾਰ ਬੰਦੇ ਦੀ। ਭਾਜੀ ਫੋਨ ਪਿੱਛੇ ਕਰਿਓ। ਪਿੱਛੇ ਆ ਜਾਓ ਭਾਜੀ ਯਾਰ, ਕਿੰਨਾ ਕੁ ਫਰਕ ਪੈ ਜਾਣਾ।
ਬੰਨਣ ਤੋਂ ਪਹਿਲਾਂ ਸਟਿਲ ਕਰਵਾਉਂਦੇ ਆ।
ਲੈ।
ਚਾਵਲਾ ਸਾਹਿਬ, ਸਟਿਲ ਕਰਾ ਦਿਓ। ਬਾਬਾ ਜੀ, ਮੈਨੇਜਰ ਸਾਹਿਬ ਇੱਧਰ
ਰੁਕ ਜਾਓ, ਰੁਕ ਜਾਓ ਭਾਈ।
ਸਾਨੂੰ।
ਉਹ ਛੇਤੀ ਕਰੋ ਯਾਰ, ਲੋਕੀ ਤਾਂ ਲੰਮੇ ਪੈ ਕੇ ਖਿੱਚ ਲੈਂਦੇ ਆ।
ਸਮਾਂ ਨਹੀਂ ਨਾ ਲੰਮੇ ਬਣੇ ਵਾਲਾ।
ਤੇ ਬਾਬਾ ਗੁਰਦੇਵ ਸਿੰਘ ਹੋਰੀ ਅੱਜ ਬਾਬੇ ਸੋਹਣ ਸਿੰਘ ਹੋਰਾਂ ਦੀ ਬਰਸੀ ਆ, ਰਾਤ ਦਾ ਜਗਾੜ ਵੀ ਸੀ।
ਬਸ ਹੋ ਗਿਆ ਕੰਮ।
ਮੈਂ ਬਾਬਾ ਜੀ ਨੂੰ ਉੱਥੇ ਜਾ ਕੇ ਮਿੰਨਤ ਕੀਤੀ, ਮੈਂ ਕਿਹਾ ਬਾਬਾ ਜੀ ਤੁਹਾਨੂੰ 26-27 ਸਾਲ ਹੋ ਗਏ ਇਹ ਨਗਾਰੇ ਵਜਾ ਸੌਣ ਨਹੀਂ ਦੇਣਾ, ਜਾਣਾ ਪੈਣਾ ਬਾਬੇ ਅਵਤਾਰ ਸਿੰਘ ਕੋਲ ਵੀ।
ਚੱਲ।
ਮੈਂ ਕਿਹਾ ਇਹ ਤੁਸੀਂ ਕਾਰਜ ਕਰਕੇ ਤੇ ਮੇਰਾ ਬਾਬਾ ਜੀ ਮਾਣ ਕਰਦਾ ਆ, ਕੋਈ ਮਹਾਰਾਜ ਜਾਣੇ। ਇੱਕ ਸ਼੍ਰੋਮਣੀ ਕਮੇਟੀ ਵਿੱਚ ਸਰਦਾਰ ਹਰਜਿੰਦਰ ਸਿੰਘ ਹੋਰੀ ਨਿਰਵੈਰ ਵੀ ਹੈ, ਨਿਰਭਉ ਵੀ ਹੈ।
ਬਾਈ ਜੀ।